ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਢਿੱਲੋਂ ਡੇਅਰੀ ਫਾਰਮ, ਪਿੰਡ ਰਾਜਾ ਸਾਂਸੀ ਤੋਂ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਪਸ਼ੂ ਦਿਖਾਵਾਂਗੇ, ਦੋਵੇਂ ਗੱਭਣ ਤਿਆਰ। ਤੇ ਆਪਾਂ ਪਹੁੰਚੇ ਹਾਂ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਜੱਗੇ ਭਾਈ, ਤੁਸੀਂ ਸੁਣਾਓ?
ਹਾਂਜੀ ਵੀਰ ਜੀ, ਚੜ੍ਹਦੀ ਕਲਾ ਜੀ।
ਚਲੋ ਜੱਗੇ ਭਾਈ, ਚੜ੍ਹਦੀ ਕਲਾ ਚਾਹੀਦੀ ਏ।
ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਂ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸੰਤ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਵੀਰ ਜੀ। ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਪਿੰਡ ਹੈ ਜੀ ਆਪਣਾ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
8264142131 ਭਾਜੀ।
ਠੀਕ ਹੈ ਜੀ।
ਹਾਂਜੀ।
ਤੇ ਇੱਧਰੋਂ ਕਰੀਏ ਸ਼ੁਰੂਆਤ ਕਿ ਇੱਧਰੋਂ?
ਇਧਰੋਂ ਝੋਟੀ ਤੋਂ ਕਰ ਲਈਏ।
ਠੀਕ ਹੈ ਜੀ, ਦੱਸਿਓ ਬਾਈ ਜੀ, ਕਿੰਨਵਾਂ ਸੂਆ ਸੂਗੀ?
ਝੋਟੀ ਨੇ ਭਾਈ ਦੂਜਾ ਸੂਆ ਸੂਣਾ ਵਾ।
ਅੱਛਾ ਜੀ।
ਥੋੜਾ ਜਿਹਾ ਨਾ ਝੋਟੀ ਡਰਦੀ ਆ, ਪਿੱਛੋਂ ਪਿੱਠ ਪੂੜਾ ਵਿਖਾਓ ਝੋਟੀ ਦਾ।
ਠੀਕ ਹੈ। ਠੀਕ ਹੈ। ਲਓ ਜੀ, ਦੂਜਾ ਸੂਆ ਸੂਗੀ ਤੇ ਕੱਦ ਕਾਠ ਵੀ ਚੰਗਾ ਵਾ।
ਵੇਖੋ ਲੇਵਾ ਕਰਮਾਂ ਵਾਲੀ ਦਾ। ਹਜੇ ਹੋਰ ਝੋਟੀ ਇੰਨੀ ਭਾਜੀ ਹੋਰ ਬਣਨੀ ਆ।
ਠੀਕ ਆ, ਕਿੰਨਾ ਟਾਈਮ ਦਾ ਖੜਦੀ ਹੈ ਜੀ?
ਟਾਈਮ ਭਾਈ ਦਿਨ 5-7 ਲੈ ਜੂ, ਅਜੇ ਹਫਤਾ ਹੀ ਲੈ ਜੇ ਭਾਵੇਂ ਝੋਟੀ।
ਅੱਛਾ ਜੀ।
ਹਾਂਜੀ।
ਠੀਕ ਆ, ਠੀਕ ਆ। ਲਓ ਜੀ, ਹਫਤੇ ਦੇ ਆਸ-ਪਾਸ ਅਜੇ ਟਾਈਮ ਖੜਦੀ ਆ। ਬਾਈ, ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਭਾਈ ਭਲੂਣ ਨੇ 10-11 ਕਿਲੋ ਭਰਿਆ ਜੇ।
ਅੱਛਾ ਜੀ।
ਐਰਕਾ ਜਾਵੇਂ ਝੋਟੀ 12-13 ਕਿਲੋ ਦੁੱਧ ਚਵਾਊਗੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, 10 ਤੋਂ 11 ਲੀਟਰ ਪਹਿਲੇ ਸੂਏ ਦੁੱਧ ਭਰਿਆ ਵਾ।
ਵੇਖੋ ਭਾਈ, ਛੋਟੇ ਸਿੰਗ ਦੀ ਝੋਟੀ।
ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ, ਨੀਲੀ ਦਾ ਪੱਖ ਰੱਖਦੀ ਆ।
ਸ਼ਕੀਨ ਬੜੀ ਝੋਟੀ ਭਾਜੀ।
ਠੀਕ ਹੈ ਜੀ। ਤੇ ਅਜੇ ਹਫਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਲੱਗ ਜੂਗਾ ਤੇ ਢਿੱਲਾ ਢੁੱਲਾ ਵੀ ਅਜੇ ਕਾਫੀ ਜ਼ਿਆਦਾ, ਥਣ ਵੀ ਜਿਹੜਾ ਨੋਕ ਵਾਲਾ ਲੱਗਾ ਵਾ, ਐਨ ਕੱਲਾ ਕੱਲਾ ਲੱਗਾ ਪਿਆ ਵਾ। 12 ਲੀਟਰ ਦੇ ਆਸ-ਪਾਸ ਬਾਈ ਕਹਿੰਦਾ ਕਿ ਦੁੱਧ ਭਰੀ ਜਾਊਗੀ। ਬਾਕੀ ਸਫਾਈਆਂ ਸਫਾਈਆਂ ਦੇ ਵਿੱਚ ਕਾਫੀ ਆ ਗਈ ਹੈ।
ਸਾਫ ਬੜੀ ਝੋਟੀ ਭਾਜੀ, ਵੱਡੀ ਝੋਟੀ, ਪਿੱਛੋਂ ਪਿੱਠ ਪੂੜਾ ਵਿਖਾਓ ਕੀ ਲੱਗਾ ਝੋਟੀ ਨੂੰ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਕੱਦ ਵਜਨ ਤੇ ਪਿੱਠ ਪੂੜਾ ਵੀ ਬਹੁਤ ਹੀ ਚੰਗਾ ਆ ਗਿਆ ਵਾ ਤੇ ਲੇਵਾ ਲੂਵਾ ਅਜੇ ਹੋਰ ਕਰਮ ਵਾਲੀ ਨੇ ਕੱਢ ਜਾਣਾ ਵਾ ਜਿੱਧਰ ਫੁੱਲ ਤਿਆਰ ਹੋ ਗਈ ਤੇ ਹੈ ਵੀ ਅੱਖਾਂ ਵਾਲਾ ਚੱਡਾ ਆ ਗਿਆ ਜੀ।
ਆਹ ਵੇਖੋ, ਲੇਵਾ ਵੇਖ ਲਓ। ਹਜੇ ਹੋਰ ਬਣਨੀ ਭਾਜੀ ਝੋਟੀ। ਟਿੱਪਣ ਟੁੱਪਣ ਬੜੀ ਪਾਸ ਆ ਭਾਜੀ।
ਅੱਛਾ ਜੀ।
ਸ਼ਾਇਦ ਆਉਂਦਾ ਝੋਟੀ ਦਾ ਜੀ।
ਠੀਕ ਹੈ, ਠੀਕ ਹੈ ਜੀ। ਤੇ ਬਾਈ ਜੀ, ਇਹਦਾ ਮੁੱਲ ਫਿਰ?
ਹਾਂਜੀ। ਮੁੱਲ ਜਾਇਜ਼ ਭਾਜੀ, ਮੁੱਲ ਕਰਦੇ 95,000, 90 ਦੀ ਦੇ ਰਹੀ ਆ, ਕਰਨਾ ਮਾਣ।
ਨਹੀਂ ਕਰ ਦੋ ਥੋੜਾ ਬੁਰਾ।
ਦੋ ਛੱਡੀਏ, 88 ਦੀ ਦੇ ਦਾਂਗੇ ਝੋਟੀ ਭਾਜੀ।
88 ਦੀ?
ਹਾਂਜੀ।
ਠੀਕ ਹੈ। ਲਓ ਜੀ, 88,000 ਦੀ ਗੱਭਣ ਤਿਆਰ ਆ।
ਵੱਡੀ ਝੋਟੀ ਭਾਈ, ਸਾਫ ਸੁਥਰੀ ਆ।
ਬਾਕੀ ਚਲੋ ਬਿਲਕੁਲ ਨਵੀਂ ਆ ਜੇ। ਤੇ ਕਰੋ ਜੀ ਚੈੱਕ, ਜਿਹੜਾ ਚੱਡਾ ਚੁੱਡਾ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਵਾ।
ਆਹ ਵੇਖੋ।
ਬਾਈ, ਦੂਜੇ ਨੰਬਰ ਤੇ ਕਿਵੇਂ ਆ ਗਈ?
ਦੂਜੇ ਨੰਬਰ ਤੇ ਮੈਂ ਭਾਈ ਤੀਜਾ ਸੂਆ ਜੋ। ਇਹ ਵੀ ਦੇਣਾ ਜੇ 10 ਖੜਦੀ ਮਈ ਆ ਵੇਖੋ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ।
ਬਣੂ ਇਹ ਵੀ ਬੜੀ ਭਾਜੀ ਕਰਮਾਂ ਵਾਲੀ।
ਅੱਛਾ ਜੀ, ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਭਾਜੀ 11-12 ਕਿਲੋ ਚਵਾਇਆ ਜੇ ਦੂਜੇ ਸੂਏ, ਐਰਕਾਂ ਵੀ ਇੰਨਾ ਚਵਾਊਗੀ, ਜ਼ਿਆਦਾ ਨਹੀਂ।
ਠੀਕ ਹੈ, ਠੀਕ ਹੈ। ਲਓ ਜੀ,
ਕੱਦ ਵਜਨ ਵਾਲੀ ਮੈਂ ਆ, ਛੋਟੇ ਸਿੰਗ ਦੀ ਝੋਟੀ ਮੱਝ ਆ ਭਾਜੀ।
ਕੱਦ ਵਜਨ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਤੇ ਚਲੋ ਸਾਂਭੀ ਗਏ ਚੰਗੀ ਭਰਾ ਨੇ ਆ। ਤੀਸਰਾ ਸੂਆ ਜੀ?
ਹਾਂਜੀ।
ਲਓ ਜੀ, ਤੀਸਰਾ ਸੂਆ ਸੂਗੀ ਤੇ ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਜੇ। 11-12 ਲੀਟਰ ਜਿਹੜਾ ਇਹਨੇ ਪਿਛਲੇ ਸੂਏ ਦੁੱਧ ਭਰਿਆ ਵਾ ਤੇ ਅਜੇ ਦੇਣਾ 10 ਖੜਦੀ ਹੋਰ ਇਹ ਸੂਣ ਤੱਕ।
ਆ ਗਿਆ।
ਉੱਥੇ ਬਹਿ ਜਾ ਮੇਰਾ ਵੀਰ।
ਸੂਣ ਤੱਕ ਜਿਹੜਾ ਚੱਡਾ ਹੋਰ ਚੰਗਾ ਕਰ ਜਾਣਾ ਜੇ। ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਚੱਡੇ ਦੇ ਕਾਫੀ ਆ ਗਈਆਂ ਵਾ। ਬਾਕੀ ਚਲੋ ਕੋਈ ਚੰਗੀ ਸਾਂਭ ਕਰ ਲੂਗਾ ਭਰਾ ਤੇ ਚਲੋ ਚੰਗਾ ਦੁੱਧ ਕੱਢੀ ਜਾਊਗੀ। ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਤੇ ਥਣ ਮੈਨੂੰ ਨੋਕ ਵਾਲਾ ਲੱਗਾ ਪਿਆ ਵਾ, ਐਨ ਕੱਲਾ ਕੱਲਾ ਲੱਗਾ ਪਿਆ ਵਾ। ਇਹਨੂੰ ਵੀ ਥਣ ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਜੇ, ਚੌਵਾਂ ਨੁੱਕਰਾਂ ਤੇ ਕੱਲਾ ਕੱਲਾ ਥਣ ਆ। ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਕਰਨ ਨੂੰ ਭਾਜੀ ਇਹ ਭਾਵੇਂ 80 85 ਜੋ ਮਰਜ਼ੀ ਕਰੀ ਜਾਈਏ, 75 ਦੀ ਦੇ ਦਈਏ ਤੇ ਕਰੀਏ ਮਾਨ।
ਕਰ ਦੋ ਮਾਨਤਾਨ।
ਹਾਂ ਨਾ ਭਾਈ, 72,000 ਦੀ ਮਹੀਂ ਦੇਣਾ ਹੈ।
ਠੀਕ ਹੈ।
ਬੜਾ ਥੱਲੋਂ ਲੇਵਾ ਵਿਖਾ ਦੋ ਕਰਮਾਂ ਵਾਲੀ ਦਾ।
ਲਓ ਜੀ, ਐਨ ਫੁੱਟਬਾਲ ਵਾਂਗੂ ਬਣੂਗੀ ਜਿੱਦਣ ਫੁੱਲ ਤਿਆਰ ਹੋ ਗਈ। ਬਾਕੀ ਚੱਡਾ ਜਿਹੜਾ ਇਹਦਾ ਵੀ ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆ ਗਿਆ ਵਾ ਤੇ ਥਣ ਭਾਂਡਾ ਵੀ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਹਾਂਜੀ।
ਤੇ ਬਿਲਕੁਲ ਹੀ ਜਿਹੜੇ ਨਾਰਮਲ ਰੇਟ ਆ ਬਾਈ ਦੇ, ਤੁਹਾਨੂੰ ਪਤਾ ਕਿ ਹਰ ਵੀਡੀਓ 'ਚ ਜਾਇਜ਼ ਮੁੱਲ ਪਾਉਂਦਾ ਵਾ ਬਾਈ। ਇਹ ਕਹਿਣਾ ਬਾਈ ਜੀ ਹੋਰ ਕੁਝ?
ਬਸ ਇਹੋ ਬੇਨਤੀ ਭਾਈ, ਗੱਬਣਾਂ ਮਈਆਂ ਆਪਣੀ ਪਾਸ ਕਰੋ, ਤਸੱਲੀ ਕਰੋ।
ਠੀਕ ਹੈ ਜੀ।
ਹਾਂਜੀ, ਡੰਗਰ ਦੇ ਚਾਰ ਪਾਉਣੇ ਸੀ ਆਪਣੇ ਕੋਲ, ਦੋ ਤੋਂ ਪਹਿਲਾਂ ਵਿਕ ਗਏ ਆ।
ਹਾਂਜੀ ਹਾਂਜੀ।
ਹਾਂਜੀ, ਇੱਕ ਉਹ ਵੈੜ ਤੇ ਇੱਕ ਉਹ ਝੋਟੀ, ਦੋ ਹੀ।
ਠੀਕ ਹੈ, ਠੀਕ ਹੈ।
ਹਾਂਜੀ।
ਲਓ ਜੀ, ਚਾਰ ਪਸ਼ੂ ਪਾਉਣੇ ਸੀ ਬਾਈ ਨੇ, ਦੋ ਸੇਲ ਹੋ ਗਏ ਆ ਦਿਨ ਦੇ ਨੂੰ। ਤੇ ਬਾਕੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।